ਬੈਠ ਪੂੜਾ। ਲਓ ਜੀ, ਮੋੜ ਲੈ ਭਰਾ।
ਬੂਥ ਬਾਥ ਜਮਾ ਪਿਓਰ ਜਮਾ ਲੀਲੀ ਰਾਵੀ ਹੈ ਜਿਹੜੀ ਹੈਗੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਖੜਨੀ ਖੁੜਨੀ ਕੱਟੀ ਬਹੁਤ ਸੋਹਣੀ ਹੈ।
ਹਾਂਜੀ,
ਠੀਕ ਹੈ।
ਊਂ ਮਾੜਾ ਜਿਹਾ ਡਰਦੀਆਂ ਨਾ।
ਫੋਨ ਤੋਂ ਡਰਦੀ ਨਾ।
ਹਾਂ।
ਠੀਕ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਟੌਪ ਕੁਆਲਿਟੀ ਦੀਆਂ, ਇੱਕ ਕੱਟੀ ਹੈਗੀ ਆ ਮੀਣੀ, ਠੀਕ ਹੈ ਜੀ, ਇੱਕ ਹੈਗੀ ਆ ਵੱਛੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਪਿੰਡ? ਜ਼ਿਲ੍ਹਾ? ਠੀਕ ਆ। ਕਿੰਨੀਆਂ ਕੱਟੀਆਂ ਵੀਰੇ ਆਪਣੇ ਕੋਲ ਅੱਜ?
ਤਿੰਨ ਕੱਟੀਆਂ ਜੀ, ਇੱਕ ਵੱਛੀ ਹੈ।
ਠੀਕ ਆ। ਤੇ ਨੇੜੇ ਨੇੜੇ ਪਿੰਡ ਕਿਹੜੇ ਲੱਗ ਜਾਂਦੇ ਵੀਰੇ ਆਪਣੇ?
ਨੇੜੇ ਪਿੰਡ ਜੀ, ਇਧਰੋਂ ਚਾਰ ਕਿਲੋਮੀਟਰ ਬਾਅਦ ਤਪਾ ਤੇ ਇਧਰੋਂ ਅੱਠ ਕਿਲੋਮੀਟਰ ਬਾਅਦ ਕੈਂਚੀਆਂ।
ਹਾਂਜੀ, ਪੱਖੋ ਕੈਂਚੀਆਂ।
ਹਾਂ, ਪੱਖੋਂ ਕੈਂਚੀਆਂ।
ਠੀਕ ਆ। ਪਹਿਲੀ ਕੱਟੀ ਦੀ ਉਮਰ ਦੱਸੋ ਵੀਰ ਜੀ।
ਇਹਦੀ ਡੇਢ ਕੁ ਸਾਲ ਦੀ ਹੈ ਜੀ।
ਡੇਢ ਸਾਲ ਦੀ ਜੀ।
ਹਾਂਜੀ,
ਲਓ ਭਰਾ ਚੈੱਕ ਕਰ ਸਕਦੇ ਹੋ।
ਪਿਓਰ ਵਧੀਆ ਲੀਲੀ ਰਾਵੀ, ਅੱਖਾਂ ਦੋਨੇ ਤੇ ਥਣ ਥੁਣ ਬਹੁਤ ਚੰਗੇ ਆ।
ਠੀਕ ਆ। ਠੀਕ ਆ, ਚਾਰ ਹੀ ਥਣ ਭਰਾ ਚੈੱਕ ਕਰ ਸਕਦੇ, ਥੋੜਾ ਡਰਦੀ ਆ, ਕੈਮਰੇ ਤੋਂ ਥੋੜਾ ਜਿਹਾ ਕਰ ਦਿੰਦੀ ਆ।
ਹੂੰ, ਇਹਦਾ ਊਂ ਮਾੜਾ ਜਿਹਾ ਡਰਦੀ ਜੀ ਹੈ। ਹਾਂ ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਆ ਜੀ, ਤੋਰ ਦੋ ਭਰਾ ਨੂੰ। ਡੇਢ ਕੁ ਸਾਲ ਦੀ ਕੱਟੀ ਆ ਭਰਾ, ਬਹੁਤ ਸੋਹਣੀ, ਕੱਦ ਕਾਠ, ਸਿੰਗ ਮੋੜਨ ਲੱਗ ਗਈ। ਚੈੱਕ ਕਰ ਸਕਦੇ, ਤੋਰਾ ਚੈੱਕ ਕਰ ਸਕਦੇ ਭਰਾ।
ਹਾਂਜੀ ਹਾਂ,
ਲਓ ਜੀ, ਅੱਖਾਂ ਲੀਲੀਆਂ ਚਿੱਟੀਆਂ। ਲਓ ਜੀ, ਪਾਗੜਾ ਦਵਾ ਉੱਟ ਕੇ ਆ ਜਾਣਾ ਬਸ।
ਕੋਈ ਨਹੀਂ ਕੋਈ ਨਹੀਂ ਜੀ, ਕੁਛ ਨਹੀਂ।
ਠੀਕ ਆ। ਲਓ ਜੀ, ਬੈਠ ਪੂੜਾ। ਲਓ ਜੀ, ਮੋੜ ਲੈ ਭਰਾ।
ਬੂਥ ਬਾਥ ਜਮਾ ਪਿਓਰ ਜਮਾ ਲੀਲੀ ਰਾਵੀ ਹੈ ਜਿਹੜੀ ਹੈਗੀ।
ਠੀਕ ਆ ਜੀ, ਠੀਕ ਆ। ਲਓ ਜੀ, ਖੜਨੀ ਖੁੜਨੀ ਕੱਟੀ ਬਹੁਤ ਸੋਹਣੀ ਆ।
ਹਾਂਜੀ,
ਠੀਕ ਆ ਜੀ।
ਊਂ ਮਾੜਾ ਜਿਹਾ ਡਰਦੀਆਂ ਨਾ।
ਫੋਨ ਤੋਂ ਡਰਦੀ ਨਾ।
ਹਾਂ,
ਠੀਕ ਹੈ ਜੀ। ਹਾਂਜੀ ਬਈ, ਰੇਟ ਇਹਦਾ ਕੁਲਦੀਪ?
ਇਹਦਾ ਰੇਟ ਜੀ ਮੰਗਦੇ ਤੇਤੀ ਹਜ਼ਾਰ ਰੁਪਏ,
ਦੇਣੀ ਕਿੰਨੇ ਦੀ ਆਪਾਂ?
ਬੱਤੀ ਦੀ ਦੇ ਦਾਂਗੇ।
ਬੱਤੀ ਹਜ਼ਾਰ ਰੁਪਏ ਦੀ ਭਰਾ ਕੱਟੀ ਆ ਨੀਲੀ ਰਾਵੀ, ਜੇ ਕਿਸੇ ਭਰਾ ਨੇ ਲੈਣੀ ਆ।
ਹਾਂ, ਮਾਨ ਤਾਨ ਹੋ ਜੂਗਾ ਉਹ ਜਿਹਾ, ਚੱਲ ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਹਾਂਜੀ, ਦੂਜੇ ਦੋ ਨੰਬਰ ਵਾਲੀ ਦੱਸੋ ਜੀ।
ਇਹ ਜੀ ਥਣ ਚੈੱਕ ਕਰਾ ਦਿਓ ਜੀ ਪਹਿਲਾਂ, ਦੇਖੋ ਜੀ,
ਲਓ ਜੀ।
ਪਿਓਰ ਮੀਣੀ ਆ ਜਮਾ, ਸਿੰਗ ਭਾਵਾਂ ਦੀ ਇਹਦੇ ਖੜੇ ਕਰ ਲਾ ਲੈ, ਪਿਓਰ ਹਲ ਦੇ ਲੈ।
ਹਾਂਜੀ, ਠੀਕ ਆ, ਠੀਕ ਆ,
ਜਿਹੜੀਆਂ ਪਹਿਲਾਂ ਵਾਲੀਆਂ ਮੀਣੀਆਂ ਆ ਗਈਆਂ ਉਹ ਆ।
ਠੀਕ ਆ, ਪੁਰਾਣੀ। ਠੀਕ ਆ।
ਹਾਂ, ਪੁਰਾਣੀ ਚੋਂ।
ਲਓ ਜੀ, ਹੈਲਦੇ ਸਿੰਗ ਦੇਖ ਸਕਦੇ ਹੋ, ਸਿੰਗੀ ਫੇਸ ਬਿਊਟੀ ਵੀ ਚੈੱਕ ਕਰ ਸਕਦੇ ਹੋ, ਕੰਨ ਕੁੰਨ ਬਹੁਤ ਸੋਹਣਾ। ਕਿੰਨੇ ਕਿੰਨੇ ਟਾਈਮ ਦੀ ਭਰਾ ਉਮਰ ਦੱਸਿਆ ਸੀ ਇਹਦੀ?
ਹਾਂਜੀ, ਇਹ ਇੱਕੋ ਜਿਹੀਆਂ ਆ ਬਸ, ਡੇਢ ਕੁ ਸਾਲ ਦੀ ਇਹ ਆ ਜੀ।
ਡੇਢ ਕੁ ਸਾਲ ਦੀ ਇਹ। ਠੀਕ ਹੈ ਜੀ।
ਹਾਂ
ਲਓ ਭਰਾ, ਕੱਦ ਕਾਠ ਸਨੱਖ ਪੁਣਾ ਪਤਲੇ ਪਿੰਡੇ ਚ ਭਰਾ ਹਨਾ।
ਹਾਂ ਜੀ ਹਾਂ, ਪਿਓਰ ਥਣ ਥੁਣ ਲੰਮੇ ਦੇਖ, ਕੱਟੀ ਦੀ ਧੌਣ ਧੂਣ ਹੋਰ ਸਾਰੇ ਪਾਸੇ
ਠੀਕ ਹੈ ਜੀ।
ਦੇਖੋ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲੈ ਚਲੋ ਭਰਾ। ਲਓ ਜੀ, ਲਓ ਜੀ, ਕੱਦ ਕਾਠ ਸੋਹਣਾ ਸੁੱਖ ਨਾਲ, ਥਣ ਥੁਣ ਬਹੁਤ ਮੋਟਾ ਮੋਟਾ ਲੱਗਿਆ ਸੋਹਣਾ ਪਤਲੇ ਪਿੰਡੇ 'ਚ।
ਹਾਂਜੀ ਹਾਂ।
ਕੁਲਦੀਪ ਬਾਈ ਰੇਟ ਇਹਦਾ?
ਇਹਦਾ ਮੁੱਲ ਇਕਤਾਲੀ ਹਜ਼ਾਰ ਰੁਪਇਆ ਜੀ, ਚਾਲੀ ਦੀ ਦੇ ਦਾਂਗੇ।
ਹਾਂਜੀ, ਇਕਤਾਲੀ ਹਜ਼ਾਰ ਰੁਪਇਆ ਭਰਾ ਰੇਟ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਠੀਕ ਹੈ ਜੀ,
ਉਹੋ ਜਿਹਾ ਕਰ ਦਾਂਗੇ, ਕੋਈ ਗੱਲ ਨਹੀਂ, ਦੂਰ ਨੇੜੇ ਵਾਲਾ ਆਇਆ ਮਾਨ ਤਾਨ ਫੇਰ ਵੀ ਹੋ ਜਿਹਦਾ ਮਾੜਾ ਮੋਟਾ।
ਠੀਕ ਹੈ ਜੀ, ਕਿਉਂਕਿ ਇਹ ਘੱਟ ਮਿਲਦੀ ਹੈ ਨਾ ਇਹ ਜਿਹੜੀ, ਨਾਲੇ ਬਾਕੀ ਦੇ ਸਿੰਗ ਹਿਲਦੇ ਹੈ ਨਾ।
ਹਾਂਜੀ, ਮੀਣੀ ਬਹੁਤ ਘੱਟ ਮਿਲਦੀ ਹੈ ਜੀ। ਹਾਂ, ਪਿਓਰ ਜਮਾ ਮੀਣੀ ਜਮਾ ਸਿੰਘ ਤਲੇ ਖੜੇ ਕਰ ਲਾ ਭਾਵੇਂ ਦੀ
ਠੀਕ ਆ, ਹਾਂਜੀ ਹਾਂਜੀ, ਲਓ ਭਰਾ ਠੀਕ ਹੈ ਜੀ,
ਜਮਾ ਬਹੁਤ ਘੱਟ ਮਿਲ। ਬਾਹਲੇ ਘਰਾਂ ਨੇ ਮੰਗੀ ਵੀ ਆ, ਕਹਿੰਦੇ ਯਾਰ ਮੀਣੀ ਲਿਆ ਕੇ ਦੇ ਬਾਈ ਯਾਰ, ਮੀਣੀ ਤੇ ਬੂਰੀ।
ਠੀਕ ਹੈ ਜੀ,
ਹਾਂ, ਜਾਂ ਬੂਰੀ ਹੋਵੇ ਜਾਂ ਮੀਣੀ ਹੋਵੇ, ਕਹਿੰਦੇ ਬਹੁਤ ਘਰ ਮੰਗੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ ਅਗਲੀ ਕੱਟੀ ਦੱਸੋ ਤੀਜੇ ਨੰਬਰ।
ਹਾਂ, ਇਹ ਸਾਲ ਸਵਾ ਕੁ ਸਾਲ ਦੀ ਹੈ ਜੀ।
ਠੀਕ ਆ, ਸਾਲ ਸਵਾ ਸਵਾ ਸਾਲ ਦੀ।
ਹਾਂ, ਸਾਲ ਕਦੀ ਆ ਮੰਨ ਕੇ ਚੱਲ। ਥਣ ਥਣ ਬਹੁਤ ਚੰਗਾ ਇਹਦਾ, ਦਿਖਾ ਦੇ।
ਲਓ ਜੀ, ਠੀਕ ਆ, ਪਿੱਠ ਪੁੜਾ ਵੀ ਬਹੁਤ ਸੋਹਣਾ ਕਰਮਾ ਵਾਲੇ ਦਾ।
ਹੂੰ, ਬਾਹਲੀ ਕੱਟੀ ਪਲੀ ਹੋਈ ਹੈ ਜੀ।
ਠੀਕ ਆ, ਲਓ ਭਰਾ ਇਹਦਾ ਵੀ ਤੁਹਾਨੂੰ ਤੋਰਾ ਤਾਰਾ ਦਿਖਾਉਣੇ ਆ। ਮੱਥੇ ਵੱਲ ਆ। ਠੀਕ ਹੈ ਜੀ, ਲਓ ਜੀ, ਸਿੰਗੀ ਸੁੰਗੀ ਇਹ ਵੀ ਮੋੜਨ ਲੱਗੀ ਕਰਮਾਂ ਵਾਲੀ ਥੋੜੀ ਥੋੜੀ।
ਹਾਂਜੀ ਹਾਂ ਹਾਂ, ਕੱਟੀਆਂ ਦੇਖ ਕੇ ਲਿਆਉਣੇ ਜੀ, ਐਵੇਂ ਨਹੀਂ ਕੋਈ ਹੈਗਾ ਸਨੱਖਪਣਾ, ਵਧੀਆ ਕੱਟੀ,
ਲਓ ਜੀ, ਠੀਕ ਆ, ਮੋਟਾ ਮੋਟਾ ਥਣ ਤੋਰਾ ਤਾਰਾ।
ਚੌੜੀ ਚੂੜੀ ਕੱਟੀ ਬਹੁਤ ਆ।
ਠੀਕ ਆ, ਚੰਗੀ ਪਲੀ ਪਲੋਸੀ ਭਰਾ।
ਹਾਂ, ਮੂੰਹ ਦਿਖਾ ਦੇ।
ਠੀਕ, ਫੇਸ ਫੂਸ ਚੈੱਕ ਕਰ ਸਕਦੇ ਹੋ। ਲਓ ਜੀ, ਲੈ ਚਲੋ ਤੋਰ ਦੋ। ਲਓ ਜੀ, ਹਾਂਜੀ ਬਾਈ ਇਹਦਾ ਕੀ ਰੇਟ ਆ ਜੀ?
ਇਹਦਾ ਛੱਬੀ ਹਜ਼ਾਰ ਰੁਪਇਆ ਮੰਗਦੇ ਜੀ, ਪੱਚੀ ਦੇ ਦਾਂਗੇ।
ਇਹਦਾ ਛੱਬੀ ਹਜ਼ਾਰ। ਦੇਣੀ ਆਪਾਂ ਕਿੰਨੇ ਦੀ ਆ? ਪੱਚੀ ਹਜ਼ਾਰ ਦੀ ਭਰਾ ਕਹਿੰਦਾ ਦੇ ਦਾਂਗੇ।
ਹਾਂ,
ਠੀਕ ਹੈ ਨਾ, ਠੀਕ ਹੈ ਜੀ। ਜੇ ਤਿੰਨੇ ਇਕੱਠੀਆਂ ਲੈ ਕੇ ਨਹੀਂ ਵੀਰੇ
ਤਿੰਨੇ ਕੱਟੀਆਂ ਉਹੋ ਜਿਹਾ ਮਾਨ ਤਾਨ ਕਰ ਦਾਂਗੇ, ਕਰ ਦਾਂਗੇ ਉਹ ਕਰ ਦਾਂਗੇ ਜੀ, ਉਹੋ ਜਿਹਾ ਊਂ ਮਾਨ ਤਾਨ ਕਰ ਦਾਂਗੇ ਬਸ ਆਪਾਂ, ਕੋਈ ਗੱਲ ਨਹੀਂ ਉਹੋ ਜਿਹਾ ਹੋਈ।
ਵੱਧ ਕਰ ਦੋਗੇ, ਕਿਰਾਏ ਕਰੂਏ ਦਾ ਕਰ ਦੋਗੇ? ਠੀਕ ਆ, ਹਾਂਜੀ ਠੀਕ ਆ, ਉਹ ਦੂਰੋਂ ਨੇੜੇ ਆ, ਚਲੋ ਮਾਨ ਤਾਂ ਵੱਧ ਘੱਟ ਕਰ ਦਿਓ।
ਹਾਂ ਹਾਂ,
ਠੀਕ ਆ, ਹਾਂਜੀ ਬਾਈ ਬੱਚੀ ਦੱਸੋ ਜੀ।
ਬੱਚੀ ਸਾਲ ਕਰੀ ਹੈ ਜੀ।
ਇੱਕ ਸਾਲ ਦੀ।
ਹਾਂ,
ਠੀਕ ਆ, ਲਓ ਬੜਾ ਫੇਰ ਦਿਖਾ ਦੇ ਇਹਦਾ। ਲਓ ਜੀ, ਚੈੱਕ ਕਰ ਸਕਦੇ ਹੋ। ਥਣ ਦਿਖਾ ਦਿਓ ਨਾਲੇ ਬਈ, ਫੜ ਲਓ ਮਾੜੀ।
ਦਿਖਾ ਦੇ ਜੀ,
ਲਓ ਜੀ, ਚਾਰ ਥਣ।
ਬਹੁਤ ਚੰਗਾ ਖਾਣਾ।
ਠੀਕ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੋਰ ਦੋ ਭਰਾ।
ਨਾ ਜੀ ਨਾ,
ਕੱਦ ਵੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ।
ਫੋਟ ਸੰਗ ਕਿਸੇ ਦੇ ਨਹੀਂ ਮਿਲਣੀ।
ਠੀਕ ਆ, ਲਓ ਜੀ ਤੋਰਾ ਚੈੱਕ ਕਰ।
ਹਾਂ, ਨਾ ਹੀ ਆਪਾਂ ਇਹ ਕੰਮ ਕਰੀਏ ਜਾਂ ਦੱਸ ਦਾਂਗੇ ਜੇ ਹੋਏ ਕੋਈ ਅਗਲੇ।
ਠੀਕ ਆ, ਠੀਕ ਆ, ਸਨੱਖ ਪਾਉਣਾ, ਕੱਦ ਕਾਠ ਸਨੋਣੀ। ਲਓ ਜੀ, ਲਿਓ ਜੀ, ਲਓ ਜੀ, ਲਓ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਹਾਂਜੀ ਬਾਈ ਰੇਟ ਇਹਦਾ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ,
ਇਹਦਾ ਪੰਦਰਾਂ ਹਜ਼ਾਰ। ਦੇਣੀ ਕਿੰਨੇ ਦੀ ਹੈ?
ਚੌਦਾਂ ਦੀ ਦੇ ਦਾਂਗੇ।
ਚੌਦਾਂ ਹਜ਼ਾਰ ਦੀ ਇਹ ਬੱਸੀ ਮਿਲ ਜੂ ਭਰਾ। ਠੀਕ ਹੈ ਨਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਦਾ ਪਿੰਡ ਹੈਗਾ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਹਾਂਜੀ।
ਚੈੱਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕੱਲੀ ਕੱਲੀ ਦਾ ਤੋਰਾ ਦਿਖਾਇਆ ਵਾ, ਕੱਲੀ ਕੱਲੀ ਦਾ ਬਾਈ ਜੀ ਦਾ ਰੇਟ ਦੱਸਿਆ ਵਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.